ਸ਼੍ਰੀ ਦੁਰਗਿਆਣਾ ਤੀਰਥ ਵਿਖੇ ਸਥਿਤ ਸ਼੍ਰੀ ਬੜਾ ਹਨੁਮਾਨ ਮੰਦਿਰ ਵਿਖੇ ਨਵਰਾਤਰੀ ਤਿਉਹਾਰ ਦੌਰਾਨ ਲੱਗਣ ਵਾਲੇ ਪ੍ਰਸਿੱਧ ਲੰਗੂਰ ਮੇਲੇ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਹਨ। ਇਸ ਸੰਬੰਧ ਵਿੱਚ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ ਦੀ ਪ੍ਰਧਾਨਗੀ ਹੇਠ ਇੱਕ ਮਹੱਤਵਪੂਰਨ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਸ਼੍ਰੀ ਹਨੂਮਾਨ ਚਾਲੀਸਾ ਪਰਿਵਾਰ ਦੇ ਅਧਿਕਾਰੀਆਂ ਅਤੇ ਵੱਖ-ਵੱਖ ਸਮਾਜਾਂ ਦੇ ਨੁਮਾਇੰਦਿਆਂ ਨੇ ਸ਼ਿਰਕਤ ਕੀਤੀ। ਮੀਟਿੰਗ ਨੂੰ ਸੰਬੋਧਨ ਕਰਦਿਆਂ ਡਾਕਟਰ ਸ਼ਰਮਾ ਨੇ ਸਪਸ਼ਟ ਕੀਤਾ ਕਿ ਮੇਲੇ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਲਈ ਮੰਦਿਰ ਵੱਲੋਂ ਲੰਗੂਰ ਪਹਿਰਾਵਾ, ਝੰਡੇ ਅਤੇ ਘੁੰਗਰੂ ਮੁਹੱਈਆ ਕਰਵਾਏ ਜਾ ਰਹੇ ਹਨ। ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਲੰਗੂਰ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਹਨ, ਉਹ ਇਹ ਸਮੱਗਰੀ ਸਿੱਧੇ ਮੰਦਿਰ ਤੋਂ ਪ੍ਰਾਪਤ ਕਰ ਸਕਦੇ ਹਨ। ਇਸ ਮੌਕੇ ਸ਼੍ਰੀ ਹਨੂਮਾਨ ਚਾਲੀਸਾ ਪਰਿਵਾਰ ਦੇ ਪ੍ਰਧਾਨ ਸੂਰਜ ਬੱਬਰ, ਮੋਹਿਤ ਬੱਬਰ ਸਮੇਤ ਕਈ ਅਧਿਕਾਰੀ ਅਤੇ ਮੈਂਬਰ ਮੌਜੂਦ ਸਨ।
ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ ਜੀ। ਮੇਰੀ ਸਾਰੇ ਸਨਾਤਨੀਆਂ ਨੂੰ ਬਹੁਤ ਬਹੁਤ ਵਧਾਈ ਹੈ। ਤੁਹਾਨੂੰ ਪਤਾ ਸਾਲ ਭਰ ਹਨੂਮਾਨ ਭਗਤਾਂ ਨੂੰ ਸਾਡੇ ਇਸ ਮੰਦਰ ਨਰਾਤਿਆਂ ਦੀ ਇੰਤਜ਼ਾਰ ਰਹਿੰਦੀ ਹੈ। ਸਾਰੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹੋਈਆਂ। ਸੰਤਾਂ ਮਹੰਤਾਂ ਨਾਲ, ਹਨੂਮਾਨ ਬਣਨ ਵਾਲੀਆਂ ਟੋਲੀਆਂ ਨਾਲ, ਲੰਗੂਰ ਬਣਨ ਵਾਲਿਆਂ ਨਾਲ ਬੈਠਕਾਂ ਵੀ ਸ਼ੁਰੂ ਹੋ ਗਈਆਂ। ਪਰ ਖਾਸ ਕਰ ਜਿਹੜਾ ਮੇਜਰ ਕੰਮ ਹੈ, ਜਿਹੜੇ ਬੱਚੇ ਲੰਗੂਰ ਬਣਦੇ ਉਹਨਾਂ ਦੀ ਵਰਦੀਆਂ ਦਾ ਵੀ ਹੈ, ਤਿਆਰੀ ਸ਼ੁਰੂ ਕਰਤੀ ਆ। ਮਗੀ ਬਾਹਰ ਕੱਢ ਕੇ ਜਿਹੜੇ ਲੋਕ ਲੈਣ ਆਉਂਦੇ ਆ, ਉਹਨਾਂ ਨੂੰ ਦੇਣੀ ਵੀ ਸ਼ੁਰੂ ਕਰਤੀ ਆ। ਫਿਰ ਇਹ ਸਾਰੇ ਭਗਤ ਹੋ ਗਏ ਆ ਜਿਹੜੇ ਨਰਾਤਿਆਂ ਦੀ ਸੇਵਾ ਕਰਦੇ ਆ। ਮੇਰੀ ਸਿਰਫ ਅੱਜ ਹੈਗੀ ਆ ਕਿ ਜਿਨ੍ਹਾਂ ਨੇ ਵਰਦੀਆਂ ਲੈਣੀਆਂ, ਜਿਹੜੇ ਲੋਕਾਂ ਨੇ ਬੱਚਿਆਂ ਨੂੰ ਲੰਗੂਰ ਬਣਾਉਣਾ, ਉਹ ਦੇਣੀਆਂ ਸ਼ੁਰੂ ਕਰਤੀਆਂ। ਉਹ ਜਦੋਂ ਮਰਜ਼ੀ ਦਿਨ ਦੇ ਟਾਈਮ ਤੇ ਆ ਕੇ ਇੱਥੋਂ ਲਿਜਾ ਸਕਦੇ ਹੋ। ਨਹੀਂ, ਬਿਲਕੁਲ ਫ੍ਰੀ। ਹਨੂਮਾਨ ਜੀ ਦੀਆਂ ਇਹਨਾਂ ਦੀਆਂ ਵਰਦੀਆਂ, ਇਹਨਾਂ ਕੋਈ ਇਹਨਾਂ ਰੈਂਟ ਰੱਖ ਸਕਦੇ ਹਾਂ ਆਪਾਂ। ਇਹ ਸਭ ਇਹਨਾਂ ਦਾ ਵਰਦੀਆਂ ਵੀ ਆ, ਜਿਹੜੇ ਬੱਚੇ ਹਨੂਮਾਨ ਬਣਦੇ ਉਹਨਾਂ ਵਾਸਤੇ ਸੰਧੂਰ ਵੀ ਆ। ਸਭ ਕੁ ਮੈਂ ਕਿ ਅੱਜ ਤੋਂ ਸ਼ੁਰੂ ਹੋ ਗਿਆ, ਕਿਉਂਕਿ ਫਿਰ ਜਿਹਨੂੰ ਜਿਹਨੂੰ ਇਸ ਤਰ੍ਹਾਂ ਟਾਈਮ ਮਿਲਦਾ ਹੈ ਕਿ ਹੁਣ ਦਿਨ ਥੋੜੇ ਰਹਿ ਗਏ, ਸਰਾਧਾਂ ਤੋਂ ਪਹਿਲੋਂ ਪਹਿਲੋਂ ਲਗਭਗ ਲੋਕੀ ਲੈ ਜਾਂਦੇ ਆ। ਜਿਹੜੇ ਕੋਈ ਰਹਿ ਜਾਂਦੇ ਆ, ਉਹ ਮਹਾਲਕਸ਼ਮੀ ਵਾਲੇ ਵਰਤ ਵਾਲੇ ਦਿਨ ਦੇ ਟਾਈਮ ਸਵੇਰੇ 6 ਵਜੇ ਤੋਂ ਲੈ ਕੇ ਰਾਤੀ 9:30 ਵਜੇ ਤੱਕ, ਜਿੰਨੀ ਦੇਰ ਮੰਦਿਰ ਖੁੱਲ੍ਹਾ।